ਸਾਨੂੰ ਬੁਲਾ ਕੇ ਘਰ ਆਪਣੇ ਨੂੰਹ ਪੁੱਤ ਨੂੰ ਭੇਜ ਦਿੱਤਾ ਘੁੰਮਣ।
ਹੋਰ ਨਹੀਂ, ਮੈਂ ਕਿਹਾ ਚੱਲ ਰੌਣਕ ਆ ਗਈ ਏ ਇੱਥੇ ਤੇ ਚੱਲ ਤੁਸੀਂ ਘੁੰਮ ਆਓ ਹੁਣ।
ਆਹੋ ਕਿ ਜਾਓ।
ਤੁਸੀਂ ਘੁੰਮ ਆਓ। ਨਾਨੀ ਤੇਰੇ ਮੋਰ ਨੂੰ ਕਬਜੀ ਹੋ ਗਈ। ਦੀ ਕਬਜੀ ਵਾਸਤੇ ਆ ਦਵਾਈ ਬਣਾਈ ਹੈ ਸਪੈਸ਼ਲ, ਮੈਂ ਲਿਖਵਾ ਕੇ ਲਿਆਇਆ।
ਆਹ
ਇਹ ਕਬਜੀ ਦੀ ਦਵਾਈ ਵੀ ਲੋਟ ਨਹੀਂ ਆਈ। ਕਿਉਂ? ਚੌਲਾਂ ਦੇ ਵਿੱਚ ਚੀਨੀ ਪਾ ਕੇ ਖਾਣੀ, ਸਬਜ਼ੀ ਖਾਣੀ ਨਾ ਹੋਈ ਡੈਡੀ ਨੇ, ਨਾ ਖੀਰੇ ਨਾ ਸਲਾਦ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਹਾਂ। ਆਹੋ ਚਾਂਗਰਾ ਸੁਣ ਲੀਆਂ ਤੁਸੀਂ Ibadat Kaur ਦੀਆਂ। ਇਹ ਅੱਜ ਬਾਹਲੀ ਖੁਸ਼ ਹੈ ਕਿਉਂਕਿ ਇਹਦਾ ਇਹਦੀ ਇਹਦਾ ਹਲੇ ਖੁਸ਼ ਨਹੀਂ ਗਈ, ਗੁੱਸੇ 'ਚ, ਕਿਉਂਕਿ ਇਹਦੀ ਮਾਮੀ ਨੇ ਹਲੇ ਤੱਕ ਇਹਦਾ ਸੂਟ ਸੀਤਾ ਨਹੀਂ। ਪਰ ਨਹੀਂ, ਇੱਕ ਸੂਟ ਇਹਦਾ ਸੀ ਦਿੱਤਾ ਗਿਆ। ਦੇਖ ਲਓ, ਨਿੱਕੀ ਜਿਹੀ ਹੈਗੀ ਏ, ਆਪਣੀ ਮਾਂ ਤੇ ਪੂਰੀ ਗਈ ਏ, ਠੀਕ ਹੈ, ਫਰਸ਼ੀ ਸਲਵਾਰਾਂ ਪਾਉਣ ਲੱਗ ਗਈ ਏ। ਇਹ ਕੁੜੀ ਦਾ ਹੁਣੀ ਫਰਸ਼ੀ ਸਲਵਾਰ ਵਾਲਾ ਸੂਟ ਸੀਤਾ ਇਹਦੀ ਮਾਮੀ ਨੇ।
ਤੇ ਰੀਲਾਂ ਦਾ ਵੇਖ ਕਿੰਨਾ
ਰੀਲਾਂ ਦਾ ਖਲਾਰਾ ਪਾ ਰਹੀ ਏ। ਆਹ ਸਾਡੀ ਮਾਤਾ ਏ ਇਹ ਦਸ, ਕਿਹੜਾ ਦਸ
ਦਸ ਤੜਦਾ
ਤੁਹਾਡਾ ਦਾ
ਹਰੀਦਾਸ।
ਇਹਦਾ ਗਗਨਪ੍ਰੀਤ, ਗਗਨਦੀਪ ਕੌਰ ਹਨਾ। ਆ ਸਾਡੀ ਮਾਤਾ ਦੀਪ ਕੇ ਪ੍ਰੀਤ, ਸਹੀ ਬੋਲੇ ਫਿਰ ਮੈਂ।
ਦੀਪ।
ਉਹ ਡੈਡੀ ਮੱਠੀ ਖਾਂਦੇ ਹੋਏ ਕਹਿੰਦੇ ਮੈਨੂੰ ਗੇਮ ਦਿਖਾ। ਡੈਡੀ ਬਹਿ ਜਾਂਦੇ ਨੇ, ਕਹਿੰਦੇ ਮਾਰ ਗੋਲੀ ਮਾਰ ਗੋਲੀ ਮਾਰ ਉਹਨੂੰ।
ਪੁਲਿਸ ਪਾਈ,
ਫਿਰ ਪਤਾ ਕੀ ਕਹਿੰਦੇ ਨੇ? ਕਹਿੰਦੇ ਉਹ ਉਹ ਵਾਲਾ ਬੰਦਾ ਕਿਹੜਾ ਗੱਡੀ ਚੋਂ, ਆਹ ਵਾਲੀ ਗੱਡੀ ਲੈ, ਆਹ ਵਾਲੀ ਗੱਡੀ ਲੈ।
ਪੁਲਿਸ ਕਿੰਨੀ ਪਈ ਆ, ਉਹ ਵੇਖੀ ਜਾਂਦੇ ਆ।
ਬੜੀ ਪੁਲਿਸ ਮਗਰ ਪਈ ਏ। ਆਹ ਦੇਖੋ ਜੀ, ਆਹ ਦੇਖੋ ਹੈਲੀਕਾਪਟਰ ਜੇ ਘੁੰਮ ਰਹੇ ਨਾ ਲਾਲ ਲਾਲ ਜਿਹਾ ਸਾਰਾ, ਇਹ ਪੁਲਿਸ ਮਗਰ ਪਈ ਏ। ਮੈਂ ਪੋਜ਼ ਕੀਤੀ ਹੋਈ ਗੇਮ, ਦੋ ਹੈਲੀਕਾਪਟਰ ਮਗਰ ਪਵਾ ਦਿੱਤੇ ਡੈਡੀ ਨੇ। ਦੇਖ ਰਹੇ ਨੇ ਮੱਠੀ ਛੇਤੀ ਖਤਮ ਹੋਵੇ ਤਾਂ ਮੈਂ ਖੇਡਾਂ। ਲਓ ਜੀ, ਇੱਥੇ ਮੇਰੇ ਦੂਜਾ ਤੀਜਾ ਦਿਨ ਨੇ ਜੀ ਸਹੁਰਿਆਂ ਦੇ ਘਰੇ ਮਾਲ ਪੱਤਾ ਛਕਦੇ ਹੋਏ ਦਾ, ਤੇ ਬੜਾ ਮਜ਼ਾ ਆ ਰਿਹਾ।
ਮੰਮੀ ਕਹਿੰਦੇ ਚਿਪਿਆ ਨੌ ਵਜੇ ਉੱਠਦੇ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਖਾ ਖੂ ਕੇ ਫਿਰ ਸੌ ਜਾਂਦਾ, ਫਿਰ ਦੁਪਹਿਰ ਦੇ ਵੇਲੇ ਸਾਨੂੰ ਸਾਡੇ ਦੁਆਲੇ ਹੋ ਜਾਂਦਾ।
ਨਹੀਂ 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 ਨਹੀਂ, ਇਹ ਨਹੀਂ ਕਿਹਾ ਸੀ। ਮੰਮੀ ਕਹਿੰਦੇ ਸਵੇਰੇ ਉੱਠਦਾ ਨੌ ਨੌ ਵਜੇ ਉੱਠਦਾ, ਰੋਟੀ ਰੋਟੀ ਖਾਂਦਾ, ਫਿਰ ਗੇਮ ਖੇਡਦਾ, ਫਿਰ ਸੋ ਜਾਂਦਾ, ਫਿਰ ਉੱਠ ਕੇ ਸਾਡੇ ਦੁਆਲੇ ਹੋ ਜਾਂਦਾ ਹੈ। ਠੀਕ ਨਹੀਂ ਪਤਾ
ਮੈਂ ਕਿਹਾ ਆਪਣੀ ਨੀਂਦ ਪੂਰੀ ਕਰ ਲੈਂਦਾ, ਸਾਨੂੰ ਸਾਡਾ ਸੌਣ ਦਾ ਟਾਈਮ।
ਨਾ। ਆਹ ਦੇਖੋ ਮੇਰੀ ਕੁੜੀ ਕੀ ਕਰ ਰਹੀ ਹੈ। ਹਾਂ ਬਾਬੂ, ਇੱਕ ਕੰਘੀ ਚੱਕੀ ਵੀ, ਇੱਕ ਚੱਕੀ ਵੀ ਆ।
ਇਬਾਦਤ ਰੀਲਾਂ ਦੇ ਸਾਰੇ ਕਾਗਜ਼ ਲਾਈ ਜਾਂਦੀ ਆ।
ਮੈਂ ਇਹ ਇਹ ਪਿਓ ਧੀ ਆਪਣੀ ਨੀਂਦ ਪੂਰੀ ਕਰ ਲੈਂਦੇ ਆ।
ਹਾਂ, ਉਹ ਸਵੇਰ ਦੀ ਕਰਕੇ ਬੈਠੀ ਹੋਈ ਆ ਜਿਹੜੀ ਉਹ ਲੈ।
ਤੇ ਠੀਕ ਹੈ ਫਿਰ। ਹਾਂ ਲੋ ਜੀ, ਆ ਮੇਰਾ ਸਿਮਰਤ ਸਿੰਘ ਸਾਲਾ।
ਕਰਮਾਂ ਵਾਲਾ।
ਇਹ ਇਹ ਮੂੰਹ ਦੇ ਕਿੱਦਾਂ ਬਣਾਈ ਹੋਇਆ ਪੈਗ ਲੱਗਾ ਹੁੰਦਾ।
ਸਾਲਾ ਆਪਣੇ ਕਰਮਾਂ ਵਾਲਾ।
ਇਹ ਸੁਸਤੀ ਪਾਈ ਇਹਨਾਂ ਨੇ ਸਾਰਿਆਂ ਨੇ।
ਮੈਂ ਚਾਹ ਪੀਤੀ ਆਪਾਂ ਹੁਣ।
ਹੈਂ
ਪੁਆਇੰਟਸ ਕੰਮ ਕਰਨਾ ਪਏਗਾ।
ਬਿਜ਼ੀ ਕੰਮ ਕਰ ਲੈ ਕਹਿੰਦਾ ਮੈਂ ਥੋੜਾ ਜਿਹਾ।
ਲੋਕ ਖੋਲ੍ਹ ਆਉਂਦਾ।
ਕੈਮਰਾ ਖੋਲਿਆ ਵਾ।
ਬਾਅਦ ਤੋਂ ਪਤਾ ਲੋਕ ਦਾ।
ਹਾਂ ਨਹੀਂ, ਇਬਾਦਤ ਨੂੰ ਲੋਕ ਦਾ ਪਤਾ ਨਹੀਂ। ਨਹੀਂ, ਇਹ ਗੱਲ ਤਾਂ ਸਹੀ ਹੈ ਵੀ ਸਵੇਰ ਦੀ ਵਿਚਾਰੀ ਗਗਨ ਸੂਟ ਸੀ ਰਹੀ ਹੈ, ਹੁਣ ਇੱਕ ਸੂਟ ਸੀ ਕੇ ਵਿਹਲੀ ਹੋਈ, ਹੁਣ ਫੇਰ ਇੱਕ ਹੋਰ ਸੂਟ ਸੀਣ ਲਾ ਦੇਗੀ। ਮੈਂ ਕਿਰਨ ਨੂੰ ਕਿਹਾ, ਮੈਂ ਬੱਸ ਕਰ ਬੱਸ।
ਅਜੇ ਤਾਂ ਮੈਂ ਨਹੀਂ ਨਹੀਂ
ਸਤਿ ਸ਼੍ਰੀ ਅਕਾਲ ਦੋਸਤੋ, ਸਾਹਮਣੇ ਤੁਹਾਡੇ ਬੈਠੇ ਨੇ ਜਿਉਣਾ ਸੀ।
ਮੇਰਾ ਜਿਉਣਾ ਜਿਹਦਾ ਫੋਨ ਡਿੱਗ ਗਿਆ ਸੀ, ਮੈਂ ਕਿਹਾ ਇਹ ਕੀ ਚੱਲ ਗਿਆ ਉਧਰੋਂ, ਇਹ ਮੇਰੀ ਟੈਬ ਤੋਂ ਵੀਡੀਓ ਬਣਾਈ ਜਾ ਰਿਹਾ।
ਹਾਂ,
ਹਾਂ
ਉਹ ਕੀ ਕਹਿਣ ਡਈ ਉੱਧਰ? ਬਾਅਦ ਚ ਲੱਭਣਗੀਆਂ।
ਨਹੀਂ ਇੱਥੇ ਰਹਿਣੀ।
ਹਾਂ, ਇੱਥੇ ਰਹਿਣੀ, ਬਾਅਦ ਚ ਲੱਭਣਗੀਆਂ ਹੌਲੀ ਹੌਲੀ।
ਨਹੀਂ, ਉਹ ਪਤਾ ਕੀ ਕਰਦੀ, ਪਹਿਲਾਂ ਥੱਲੇ ਸੁੱਟ ਲੈਂਦੀ ਡੱਬੇ ਚ ਕੱਢ ਕੇ, ਫਿਰ ਇੰਜ ਇੰਜ ਖਿਲਾਰਦੀ।
ਹੱਥ ਖਲਾਦੀ ਜਿੱਦਾਂ ਤੂੰ ਉਹ ਵੇਖੀ ਕਰ।
ਸੱਚ ਇਹ ਤਾਂ ਦੱਸਿਆ ਨਹੀਂ, ਆ ਏਸੀ ਲਵਾ ਲਿਆ ਦੋਸਤੋ ਆਪਾਂ, ਵਰਲਪੂਲ ਦਾ ਏਸੀ।
ਬਹੁਤ ਵਧੀਆ ਹੈ।
ਡਿਸਕਾਊਂਟ ਮਿਲ ਰਿਹਾ ਪੰਜਾਹ ਪਰਸੈਂਟ।
ਪੰਜਾਹ ਪਰਸੈਂਟ ਨਾ ਕ੍ਰੈਡਿਟ ਕਾਰਡ ਤੋਂ ਸਾਨੂੰ ਪੱਚੀ ਸੌ ਰੁਪਏ ਦਾ ਡਿਸਕਾਊਂਟ ਮਿਲਿਆ ਤੋਂ।
ਆਹੋ, ਕ੍ਰੈਡਿਟ ਕਾਰਡ ਤੋਂ ਪੱਚੀ ਸੌ ਦਾ ਮਿਲਿਆ, ਪਰ ਬਹੁਤ ਮਤਲਬ ਫਸਟ ਟਾਈਮ ਇਹ ਵਰਲਪੂਲ ਕਰ ਰਹੇ ਆ।
ਹੂੰ ਹੂੰ
ਪਰ ਹਾਂ ਹਾਂ ਸਾਡੀ ਨਹੀਂ, ਆਪਣੀ ਜਿਹੜੀ ਵਾਸ਼ਿੰਗ ਮਸ਼ੀਨ ਆ ਉਹ ਵੀ ਵਰਲਪੂਲ ਦੀ ਆ, ਪਰ ਏਸੀ ਜਿਹੜਾ ਅਸੀਂ ਫਸਟ ਟਾਈਮ ਯੂਜ਼ ਕਰ ਰਹੇ ਆ ਵਰਲਪੂਲ ਦਾ, ਤੇ ਪਰ ਮਤਲਬ ਫਲੋ ਵਧੀਆ ਲੱਗਾ ਸਾਨੂੰ।
ਪਰ ਏਸੀ ਉਹ ਠੀਕ ਹੈ, ਵਧੀਆ, ਫਲੋ ਬਹੁਤ ਅੱਛਾ ਹੈ, ਠੰਡਾ ਕੂਲ। ਹੂੰ
ਮਤਲਬ ਅਜੇ ਚਲਾਉਣੇ ਨਾਲ ਦੀ ਨਾਲ ਕਮਰਾ ਠੰਡਾ ਕਰ ਦਿੰਦਾ ਉਸੇ ਵੇਲੇ।
ਨਾਲੇ ਚਾਹ ਪੀਣ ਦੇ ਬਹਿ ਕੇ।
ਚਾਹ ਹੁਣੇ ਪੀ,
ਚਾਹ ਵੀ ਠੰਡੀ ਕਰਦੀ ਇਹਨੇ। ਮੰਮੀ ਦੁਬਾਰਾ ਬਣਾਓ।
ਚਾਹ ਬੜੀ ਸਵਾਦ ਸੀ।
ਸੱਸ ਮੇਰੀ ਦੇ ਮਾਤਾ ਨਿਕਲੀ ਮਾਤਾ ਮਾੜੀ ਮਾੜੀ।
ਇਹ ਤਾਂ ਹਰ ਵਾਰੀ ਗਾਉਣਾ ਹੋਣਾ ਜਿੱਤੇ।
ਨਿਕਲਦੀ ਹੈ।
ਡਾਇਲੌਗ ਪਤਾ ਨਹੀਂ।
ਨਹੀਂ, ਮਾਤਾ ਫੇਰ ਵੀ ਨਹੀਂ ਨਿਕਲਦੀ, ਬਸ ਜਿੰਨੀ ਮਰਜ਼ੀ ਛਿਪੀ ਮਾਤਾ।
ਇੱਧਰ ਮੂੰਹ ਕਰਿਓ। ਆ ਆ ਆ ਆ ਨਿਕਲੀ, ਆ ਨਿਕਲੀ ਬੋਲ ਤੇ ਆ ਦੇਖੋ, ਆ ਕਾਲੇ ਰੰਗ ਦੀ ਮਾਤਾ।
ਨਹੀਂ, ਮੈਂ ਕਿਹਾ ਛਿਪੀ ਮੇਰੇ ਮਾਤਾ ਕੱਢਦਾ ਰਹਿੰਦਾ ਕੱਢਦਾ, ਪਰ ਮੇਰੇ ਨਿਕਲਦੀ ਨਹੀਂ।
ਨਾ ਚੰਗੀ ਗੱਲ ਹੈ, ਕਿਉਂ ਨਿਕਲੇ ਮਾਤਾ? ਆਹ ਵੇਖੋ ਮੇਰੀ ਮਾਤਾ ਥੱਲੇ ਸਾਰਾ ਕੁਝ ਖਿਲਾਰੀ ਪਈ ਹੈ।
ਸ਼ਿਵ।
ਮੰਮੀ ਕਦੋਂ ਦਾ ਆਇਆ, ਕਿਤੇ ਘੁਮਾ ਘੁਮਾਉਣੀ ਲੈ ਜਾਓ ਯਾਰ। ਹੈ
ਜਾਓ ਘੁਮਾ ਲਿਆ ਇਹਨੂੰ ਹਵੇਲੀ।
ਹਵੇਲੀ ਘੁਮਾ ਲਿਆ ਡੰਗਰਾਂ ਵਾਲੀ।
ਇਹਨੇ ਗਧਾਰ ਕਢਾਈ ਛਿਪੀ ਕੋਲੋਂ।
ਨਹੀਂ, ਕੱਲ ਪੱਠੇ ਵੱਢਣ ਕਹਿੰਦੇ ਮੈਂ ਜਾਣਾ ਤੈਨੂੰ ਛਤਰੀ ਲੈ ਕੇ ਖਲੋ ਜਾਣਾ।
ਬੱਚੇ ਤੋਂ ਵੱਡੀ ਦੀ ਛਤਰੀ ਮੈਂ ਲਾ ਲਓ।
ਨਹੀਂ, ਕੱਲ ਧੁੱਪ ਚੜ ਗਈ ਪੱਠੇ ਨੂੰ ਥੋੜੀ। ਛਿਪੀ ਕਹਿੰਦੇ ਮੈਂ ਲੈ ਜਾਂਦਾ ਆ ਜਾਂਦਾ। ਮੈਂ ਕਿਹਾ ਚਲ ਵਢਾਉਣੇ ਪੈਣਾ। ਕਹਿੰਦਾ ਨਹੀਂ, ਮੈਂ ਛਤਰੀ ਲੈ ਕੇ ਵਢਾਉਣਾ।
ਹਾਂ ਠੀਕ ਹੈ ਫਿਰ, ਹੋਰ ਕੀ।
ਮੈਂ ਤੂੰ
ਨਹੀਂ ਵੈਸੇ ਮੇਰੇ ਪਤਾ ਕੀ ਏ ਆਪਣੇ
ਕੀ ਬਣਾ?
ਮਾਤਾ ਬੈਠ ਕੇ ਥੱਲੇ ਹੁਣ ਲਸਣ ਛਿੱਲੀ ਜਾਂਦੇ ਨੇ ਤੇ ਇੱਧਰ ਦੁਕਾਨ ਚੱਲ ਰਹੀ ਹੈ ਜੀ, ਚਕੜ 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 ਚਕੜ। ਗਗਨ, ਇੱਕ ਦਿਨ 'ਚ ਕਿੰਨੇ ਸੂਟ ਸੀਤੇ ਜਾਂਦੇ ਨੇ?
ਪੰਜ।
ਡੇਢ ਜਾਂ ਦੋ ਸੀਤੇ ਜਾਂਦੇ।
ਡੇਢ ਸੂਟ ਕਿਹੜਾ ਹੁੰਦਾ ਹੈ?
ਮਤਲਬ ਇੱਕ ਇੱਕ
ਬੱਚੇ ਦਾ ਇੱਕ ਅੱਧਾ
ਹੈਂ?
ਪੂਰਾ, ਇੱਕ ਹਾਫ।
ਬੱਚੇ।
ਇੱਕ ਪੂਰਾ, ਇੱਕ ਹਾਫ।
ਕਈ ਵਾਰ ਦੋਨੋਂ ਵੀ ਬਣ ਜਾਂਦੇ।
ਅੱਛਾ, ਦੋ ਬਣ ਜਾਂਦੇ ਨੇ ਕਈ ਵਾਰ।
ਹਾਂਜੀ।
ਜੇ ਲਾਈਨਿੰਗ ਵਾਲੀ ਹੁਣ ਫਿਰ
ਫੇਰ ਤਾਂ ਇੱਕੋ ਹੀ ਬਣਦਾ ਹੈ।
ਇੱਕੋ ਹੀ ਬਣਦਾ, ਮਤਲਬ ਇੱਕ ਦਿਨ 'ਚ ਹੋ ਜਾਂਦਾ ਫਿਰ ਵੀ।
ਹਾਂਜੀ।
ਹਾਂ।
ਫਿਰ ਆਪਾਂ ਨਾ ਐ ਕਰਦੇ ਨੇ, ਪ੍ਰਾਇੋਰਟੀ ਸਰਵਿਸ ਲੱਗ, ਪ੍ਰੀਮੀਅਮ ਸਰਵਿਸ, ਜਿਹਨੇ ਇੱਕ ਦਿਨ ਇਹ ਸੂਟ ਸਵਾਣਾ ਹੈ, ਉਹਦੇ ਡਬਲ ਪੈਸੇ। ਮੰਮੀ ਠੀਕ ਨਹੀਂ? ਇਹ ਠੀਕ ਹੈ, ਪ੍ਰੀਮੀਅਮ ਸਰਵਿਸ। ਮੈਨੂੰ ਮੈਂ ਗਗਨ ਨੂੰ ਕਿਹਾ ਆਪਣਾ ਮੈਨੇਜਰ ਬਣਾ ਲੈ ਮੈਨੂੰ, ਵੇਖੀ ਮੈਂ ਚੱਕ ਦੂੰ ਫੱਟੇ ਰੇਟ ਵਾਲੇ ਹੈ।
ਅੱਜ ਗਗਨ ਦੀ ਮੰਮੀ ਦਾ ਫੋਨ ਆਇਆ, ਪਹਿਲਾਂ ਦੀ ਮੰਮੀ ਨੇ ਗਗਨ ਨਾਲ ਗੱਲ ਕੀਤੀ, ਬਾਅਦ ਚ ਮੇਰੇ ਨਾਲ ਗੱਲ ਕੀਤੀ। ਕਹਿੰਦੇ ਆ ਗਗਨ ਅਹ, ਬਣਾ ਕੇ ਖਵਾਉਂਦੀ ਨੀ ਕੁਛ ਸਿੱਪੀ ਨੂੰ। ਸਿੱਪੀ ਕਹਿੰਦਾ, ਮੈਂ ਉਹ ਹਾਸਾ ਖੇਡਾ ਪਾਉਂਦੇ ਰਹਿੰਦੇ ਆ, ਕਹਿੰਦੇ ਰਲ ਮਿਲ ਕੇ ਕੰਮ ਹੁੰਦਾ। ਹੁਣ ਜੇ ਇੱਕ ਸੂਟ ਸੀਣਾ ਵਾ ਤੇ ਫਿਰ ਇੱਕ ਜਣੇ ਨੂੰ ਤਾਂ ਫਿਰ ਰਸੋਈ 'ਚ ਮਾੜਾ ਮੋਟਾ ਕੰਮ।
ਆ ਕੰਮ ਕਰ
ਨਹੀਂ, ਵੈਸੇ ਮਾੜੀ ਗੱਲ ਏ, ਮੈਨੂੰ ਮੈਨੂੰ ਇੱਕ ਵਾਰੀ ਇੱਕ ਵਾਰੀ ਵੀ ਗਗਨ ਦੇ ਹੱਥ ਦੀ ਸਬਜ਼ੀ ਨਹੀਂ ਖਾ ਕੇ ਦੇਖੀ।
ਕਿਉਂ ਨਹੀਂ ਹੈ
ਨਹੀਂ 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 ਇੱਕ ਵਾਰੀ ਬਣਾਈ ਨਹੀਂ ਨਾ, ਨਹੀਂ ਬਣਾਈ ਨਾ।
ਬਣਾਈ।
ਨਹੀਂ ਬਣਾਈ।
ਸਵਾਦ ਨਹੀਂ ਕਿ ਮੰਮੀ ਐਵੇਂ ਝੂਠ ਕਿਉਂ ਮਾਰੀ ਜਾਂਦੇ ਹੋ ਐਵੇਂ ਸ਼ਰਿਆ। ਬਣਾਉਣੀ ਚਾਹੀਦੀ ਹੈ ਗਗਨ, ਇੱਕ ਵਾਰੀ ਟੇਸਟ, ਇੱਕ ਵਾਰੀ ਟੇਸਟ ਕਰਾਉਣਾ ਚਾਹੀਦਾ ਵੀ।
ਨਹੀਂ, ਮੈਂ ਖਵਾਉਂਗੀ ਖਵਾਉਂਗੀ। ਇੱਕ ਦਿਨ ਸਾਰਾ ਕੁਝ ਮੈਂ ਹੀ ਬਣਾਉਂਗੀ ਸਪੈਸ਼ਲ।
ਹਾਂ, ਇੱਕ ਦਿਨ ਤਾਂ ਕੁੜੀ ਨੂੰ ਛੁੱਟੀ ਦੇ ਦੇ ਕਿਰਨ।
ਉਹ ਤਾਂ ਦੇ ਦਿੰਨੀ ਆ, ਥੋੜੇ ਥੋੜੇ ਪੈ ਜਾਂਦੇ ਆ ਵੀ।
ਚਾਕ ਮਿੱਟੀ ਲਿਆਂਦੀ ਆ।
ਇਹ ਉਹ ਚਾਕ ਮਿੱਟੀ ਕੇ ਉਹ ਚਿੱਟੀ ਮਿੱਟੀ?
ਕੁੱਟੀ ਕੁੱਟੀ।
ਪੁੱਟੀ ਨੂੰ ਕਹਿੰਦੇ ਚਾਕ ਮਿੱਟੀ, ਪ੍ਰੀਮੀਅਮ ਕੁਆਲਿਟੀ।
ਅੱਛਾ, ਪ੍ਰੀਮੀਅਮ ਕੁਆਲਿਟੀ।
ਯਾਰ ਥੋੜੀ ਹੈਗੀ ਲਾ ਦੋ,
ਇੱਕ ਨੰਬਰ ਹੈ।
ਜਾਂ ਬਣਾ ਕੇ ਲਾ ਦੇ ਵਿੱਚ, ਠੋਕ ਦੇ ਵਿੱਚ ਸਾਰੀ।
ਥੋੜੀ ਹੈਗੀ ਲਾ।
ਸੰਗਲੀ ਬਣਾਉਣੀ ਵੇ ਉੱਪਰ ਫਿਰ।
ਸਾਨੂੰ ਬੁਲਾ ਕੇ ਘਰ ਆਪਣੇ ਨੂੰਹ ਪੁੱਤ ਨੂੰ ਭੇਜ ਦਿੱਤਾ ਘੁੰਮਣ।
ਹੋਰ ਨਹੀਂ, ਮੈਂ ਕਿਹਾ ਚੱਲ ਰੌਣਕ ਆ ਗਈ ਏ ਇੱਥੇ ਤੇ ਚੱਲ ਤੁਸੀਂ ਘੁੰਮ ਆਓ ਹੁਣ।
ਹੁਣ ਵੀ ਆਹੋ ਤੇ ਜਾਓ।
ਤੁਸੀਂ ਘੁੰਮ ਆਓ।
ਉਧਰ ਇਕੱਲੇ ਸੀ ਰਹਿ ਜਾਂਦੇ ਆ।
ਕਿਰਨ ਵਿਚਾਰੀ ਕੰਮ ਕਰ ਕਰਕੇ ਕਰ ਕਰਕੇ ਉਧਰ ਹੀ ਫਿਰਦੀ ਏ।
ਹੋਰ
ਓਏ ਹੋਏ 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 ਹੋਏ।
ਉਹਦੇ ਡੈਡੀ ਵੀ ਵਿਚਾਰੇ ਕੰਮ ਕਰ ਕਰਕੇ ਨੂੰਹ ਪੁੱਤ ਭੇਜਦੇ ਨੇ ਬਾਹਰ, ਜਾਓ ਘੁੰਮੋ ਧੁੱਪੇ।
ਇਬਾਦਤ ਨੋ।
ਫੜ ਲਓ, ਫੜ ਲਓ ਮੰਮਾ ਨੂੰ, ਫੜ ਲਓ ਮੰਮਾ ਨੂੰ, ਫੜ ਲਓ ਮੰਮਾ ਕੋਲ ਜਾਓ, ਮੰਮਾ ਨੂੰ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਇਬਾਦਤ, ਇਬਾਦਤ, ਇੱਧਰ ਵੇਖੀ ਵੇਖੀ, ਚੱਲ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਲੈਪਿੰਗ ਕਰਕੇ ਦਿਖਾ ਦੋ ਹੁਣ।
ਕਲੈਪਿੰਗ।
ਪਹਿਲਾਂ ਸਾਰੇ ਵਾਲੇ ਵੇਖੀ, ਫੇਰ ਕਰੂਗੀ। ਚੱਲ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ- ਸਤਿ ਸ੍ਰੀ ਅਕਾਲ।
ਬਾਵਾਂ
ਬੋਲਣਾ ਨਹੀਂ ਹੁੰਦਾ ਪਰ ਬਾਵਾ ਕਰਨੀਆਂ ਹੁੰਦੀਆਂ
ਇਹ
ਆ ਵਾਹ।
ਬਸ।
ਸਮਝ ਆਂਦੀ ਹੈ ਵੀ ਵਾ।
ਜਕਾਰਾ ਜਕਾਰਾ ਬੁਲਾਉਣ ਲੱਗੀ ਇਹਨਾਂ ਨੂੰ ਪਤਾ।
ਬੋਲੋ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਹੱਥ ਜੋੜੋ, ਕਰੋ।
ਬਾਏ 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 ਕਰ ਦੋ ਫਿਰ। ਬਾਏ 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 ਬੋਲਦੀ ਵੀ ਹੁਣ।
ਚਾ ਬਾਏ ਕਰ ਦੋ।
Bye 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 bye.
Bye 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 bye. ਚਲੋ ਕਲੈਪਿੰਗ, ਕਲੈਪਿੰਗ ਕਰਿਓ, ਕਲੈਪਿੰਗ।
Clapping ਕਰ ਦੋ, ਕਲੈਪਿੰਗ ਕਲੈਪਿੰਗ।
ਸੌਖਾ ਨਾ।
ਤੇ ਮੀ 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 ਮੀ।
ਮੰਮੀ ਕੋਲੋਂ ਮੀ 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 ਮੀ। ਪਾਪਾ ਕਿੱਥੇ ਨੇ? ਅਰੇ ਨਾਨੂ ਕਿੱਥੇ? ਨਾਨੂ, ਨਾਨੂ, ਉਹ ਨਾਨੂ ਵੱਲ ਦੇਖ ਰਹੀ ਏ, ਦੇਖ ਲੈਂਦੀ ਏ।
ਨਾਨੂ ਕਿੱਥੇ ਆ? ਮੈਂ ਦੇਖ ਲੈਂਦੀ ਆ, ਦੇਖ ਲੈਂਦੀ ਆ ਵੀ ਕਹਿ ਨਹੀਂ
ਨਾਨੂ ਕਿੱਥੇ ਨੇ? ਨਾਨੂ। ਮੰਮਾ ਕਿੱਥੇ ਨੇ? ਮੰਮਾ, ਮੰਮਾ ਕਿੱਥੇ ਨੇ? ਮੰਮਾ ਕੋਲ ਫੜ ਲਓ, ਮੰਮਾ ਨੂੰ ਫੜ ਲਓ, ਭੱਜ ਕੇ ਜਾਓ, ਮੰਮਾ ਨੂੰ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਭੱਜ ਕੇ ਜਾਓ, ਭੱਜ ਕੇ, ਭੱਜ ਕੇ, ਭੱਜ ਕੇ। ਇਹ ਹੁਣ ਸਮਝਣ ਲੱਗ ਗਈ ਹੁਣ ਚੀਜ਼ਾਂ।
ਹਾਂ, ਮਤਲਬ ਜਦੋਂ ਨਾਮ ਲੈ ਜਦੋਂ ਨਾਮ ਲੈਂਦੀ ਨਾ ਫਿਰ ਪਤਾ ਲੱਗ ਜਾਂਦਾ ਵਾ।
ਅੱਜ ਪਾਪਾ ਕੋਲ ਅੱਜ ਪਾਪਾ ਕੋਲ ਅੱਜ, ਆਜੋ, ਆਜੋ। ਚੱਲ ਮੰਮਾ ਕੋਲ ਜਾਓ ਹੁਣ, ਭੱਜ ਕੇ, ਭੱਜ ਕੇ ਜਾਓ, ਭੱਜ ਕੇ, ਫੜ ਲਓ, ਫੜ ਲਓ, ਫੜ ਲਓ। ਪਾਪਾ ਕੋਲ ਆ ਜਾਓ, ਪਾਪਾ ਕੋਲ ਆ ਜਾਓ, ਆਜੋ, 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 ਆਜੋ।
ਚਾ ਬਸ, ਥੱਕ ਜੋਗੇ, ਥੱਕ ਜੋ, ਥੱਕ ਥੱਕ ਜੋਗੇ।
ਬਸ ਬਸ, ਥੱਕ ਜੂਗੀ, ਥੱਕ ਜੂਗੀ ਓਏ।
ਚੱਕ ਲੋ, ਕਹਿੰਦੇ ਚੱਕ ਲੋ।
ਇਹਨੇ ਹੁਣ ਕਰੀ ਜਾਣਾ ਏਦਾਂ ਕਰੀ।
ਉਹਨੇ ਕਰੀ ਜਾਣਾ, ਗੇੜੇ ਲਾਈ ਜਾਣੇ ਮੰਮੀ ਪਾਪਾ ਕੋਲ।
ਆਹੋ, ਇਹ ਆ ਗਈ, ਆ ਗਈ।
ਓ ਮੇਰਾ ਬੱਚ, ਬਚ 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 ਬਚ, ਥੱਕ ਜੋਗੇ। ਨਾਨੂ ਕਿੱਥੇ ਨੇ? ਨਾਨੂ ਕੋਲ ਜਾਓ, ਨਾਨੂ ਕੋਲ, ਨਾਨੂ ਕੋਲ ਜਾਓ।
ਨਾਨੂ, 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 ਨਾਨੂ ਕਿੱਥੇ? ਨਾਨੂ ਕਿੱਥੇ? ਨਾਨੂ
ਆ ਜਾ।
ਚਲ ਆ ਜਾਓ, ਆ ਜਾਓ ਮੇਰੇ ਕੋਲ, ਆ ਜਾਓ, ਆ ਜਾਓ।
ਨਾਨੂ, ਨਾਨੀ। ਸਾਰਾ ਦਿਨ ਵੇਖਦੀ ਰਹਿੰਦੀ ਨਾਨੀ ਤੇਰੀ ਮੋਰਨੀ ਇੱਕ ਮੋਰ ਲੈ ਗਈ ਹੈ।
ਆਹੋ।
ਆ ਨਾਨੀ ਜਿਹਦੀ ਮੋਰ ਦੀ ਮੋਰ ਲੈ ਕੇ ਸੀ।
ਅੱਖਾਂ ਅੱਖਾਂ ਬੰਦ ਕਰਕੇ ਤੁਰ ਰਹੀ, ਅੱਖਾਂ ਬੰਦ ਕਰ।
ਮੋਰਾ ਕੋ ਚੁੱਕੀ ਨਹੀਂ, ਮੋਰਾ ਕੋ ਚੁੱਕੀ ਨਹੀਂ ਗਈ।
ਅੱਖ ਅੱਖ ਅੱਖਾਂ ਬੰਦ ਕਰਕੇ ਤੁਰ ਰਹੀ ਸੀ।
ਆ ਜਾਓ ਇੱਕ ਪਾਪਾ, ਜਾਓ ਪਾਪਾ।
ਅੱਖਾਂ ਬੰਦ ਕਰਕੇ ਆਓ। ਆਏ ਆਏ,
ਉਹ ਮੇਰੇ ਕੋ ਅੱਖਾਂ ਬੰਦ ਕਰਕੇ ਕੀ ਹੋ ਰਹੀ ਹੈ ਇਹ ਪਾਪਾ ਵਾਲਾ, ਨਾਨੂ ਪਾਪਾ ਵਾਲਾ, ਪਾਪਾ ਵਾਲਾ ਅੱਖਾਂ ਬੰਦ ਕਰ।
ਆ ਇੱਧਰ ਪਾਪਾ ਵੱਲ ਵੇਖ, ਪਾਪਾ ਵੱਲ। ਇੱਧਰ ਹੁਣ ਅੱਖਾਂ ਬੰਦ ਕਰ, ਅੱਖਾਂ ਬੰਦ।
ਅੱਜ ਆਏ ਆਏ ਆਏ। ਇਬਾਦਤ, ਇਬਾਦਤ, ਇਧਰ ਆਓ।
ਇਹ ਸੀਪ ਨੇ। ਵੇ ਵੇ, ਤੁਰਦੀ ਵੇ, ਤੁਰਦੀ ਵੇਖੀ।
ਲੋ ਜੀ, ਵਾਜਾ ਲੈ ਕੇ ਬਹਿ ਗਿਆ ਮੈਂ। ਹੁਣ ਮੇਰੀ ਕੁੜੀ ਜਿਹੜੀ ਕਾਰਟੂਨ ਦੇਖ ਰਹੀ ਹੈ, ਉੱਠ ਕੇ ਉੱਡ ਜਾਏਗੀ, ਦੇਖਿਓ। ਵਾਹਿਗੁਰੂ ਜੀ ਗਾਲੀਏ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਨਾਨੀ ਤੇਰੇ ਮੋਰ ਨੂੰ, ਆ ਨਾਨੀ ਦਾ ਮੋਰ ਆ ਬੈਠਾ ਸਾਈਡ ਤੇ, ਦਿਖਾਓ ਜੀ ਮੋਰ। ਆਏ ਹਾਏ ਹਾਏ, ਨਾਨੀ ਤੇਰੇ ਮੋਰ ਨੂੰ ਕਬਜੀ ਹੋ ਗਈ। ਇਹ ਵੀ ਧੋਖੇ ਮਾਰੇ, ਦੇਖੋ,
ਮਾਰਦੀ ਆ, ਉਹਨੂੰ ਪਤਾ ਹੈ।
ਇਹਨੂੰ ਪਤਾ ਹੈ ਵੀ ਕਿ ਗੱਲ ਕਿੱਥੇ ਲੱਗ ਰਹੀ ਹੈ, ਹਨਾ?
ਹਾਂ, ਮਿੱਟੀ ਖਾਂਦੀ ਸਾਡਾ।
ਮੰਮੀ, ਤੁਸੀਂ ਆ ਕੇ ਇੱਧਰ ਦੱਸੋ। ਦੀ ਕਬਜੀ ਵਾਸਤੇ ਆ ਦਵਾਈ ਬਣਾਈ ਹੈ ਸਪੈਸ਼ਲ, ਮੈਂ ਲਿਖਵਾ ਕੇ ਲਿਆਇਆ। ਇਹ ਕਬਜੀ ਦੀ ਦਵਾਈ ਵੀ ਲੋਟ ਨਹੀਂ ਆਈ। ਕਿਉਂ? ਚੌਲਾਂ ਦੇ ਵਿੱਚ ਚੀਨੀ ਪਾ ਕੇ ਖਾਣੀ, ਸਬਜ਼ੀ ਖਾਣੀ ਨਾ ਹੋਈ ਡੈਡੀ ਨੇ, ਨਾ ਖੀਰੇ ਨਾ ਸਲਾਦ, ਹਰੀ ਸਬਜ਼ੀ ਤਾਂ ਹੱਥ ਨਹੀਂ ਲਾਉਂਦੇ।
ਆਹੋ, ਤੇ ਫਿਰ ਅੱਧਾ ਡੱਬਾ ਖਾ ਵੀ ਗਏ ਤੇ ਜੇ ਕਬਜੀ ਟੁੱਟੀ ਨਹੀਂ।
ਨਹੀਂ, ਮੈਂ ਰਾਤ ਪਹਿਲੀ ਵਾਰ ਖਵਾਈਏ, ਕੱਲ ਇੱਕ ਪੂਰਾ ਚਮਚਾ ਭਰ ਕੇ ਮੰਮੀ ਨੂੰ ਕਿਹਾ ਅੱਜ ਰਾਤੀ ਚਾਰ ਚਮਚੇ ਖਵਾਓ, ਜਨਮਾਂ ਜਮਾਂਦਰਾਂ ਦੀ ਕਬਜੀ ਟੁੱਟੇਗੀ।
ਹੋਰ।
ਠੀਕ ਹੈ ਡੈਡੀ? ਹਾਂ, ਇਹ ਖਾ ਲਾਂਗੇ ਪਰ ਸਬਜ਼ੀਆਂ ਨਹੀਂ ਖਾਣੀਆਂ।
ਨਾ, ਸਬਜ਼ੀਆਂ ਨਹੀਂ ਖਾਣੀਆਂ, ਇਹ ਨਹੀਂ ਖਾਣਾ।
ਆ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਈਂ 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 ਤੂੰ ਕਰਤਾ।